Ready, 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 ready. ਬਾਬੂ, ਕੈਮਰਾ ਨਾ ਨਹੀਂ। ਆਜੋ, ਆਜੋ, ਪਿੱਛੇ ਆਜੋ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਡਾਇਰੈਕਸ਼ਨਸ ਨੇ ਆਰਗੇਨਾਈਜ਼ਡ ਕ੍ਰਾਈਮ ਤੇ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ। ਆਰਗੇਨਾਈਜ਼ਡ ਕ੍ਰਾਈਮ ਤੇ ਕ੍ਰਿਮੀਨਲਸ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ, ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ। ਤੋ ਇਹਦੇ 'ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ, ਜਿਹੜੇ ਬੜੇ ਨੋਟੋਰੀਅਸ ਗੈਂਗਸਟਰਸ ਨੇ, ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਗ ਪਿਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜਸ਼ਨਦੀਪ ਔਰ ਨਵਦੀਪ ਤੇ ਉਜਵਲ। ਸੋ ਇਸ ਕਰਕੇ ਇਹਦੇ ਚ ਜਿਹੜੀ ਜੇ ਇਹਦੇ 'ਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ, ਦੇਖਿਆ ਕਿ ਸ਼ਿਵਮ ਜਿਹੜਾ ਹੈ ਉੱਤਰਾਂਚਲ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਔਰ ਹੁਣ ਇੱਥੇ ਅੰਮ੍ਰਿਤਸਰ ਰਹਿ ਰਿਹਾ। ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ, ਡਰਾਉਣ ਧਮਕਾਉਣ ਦੇ, ਐਕਸਟੋਰਸ਼ਨ ਦੇ ਕੇਸਿਸ ਵਾਂਟਡ ਸੀਗੇ ਇਹ। ਔਰ ਜਦੋਂ ਇਹਦਾ ਪਿਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ, ਇਹ ਦੇਖਿਆ ਗਿਆ ਕਿ ਇੰਦੌਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ। ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਦੋਂ ਸਾਨੂੰ ਪਤਾ ਲੱਗਿਆ, ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸਨੈਚਿੰਗ ਜਾਂ ਲੋਕਾਂ ਨੂੰ ਧਮਕਾਉਣ ਦੀ ਜਾਂ ਗੋਲੀ ਚਲਾਉਣ ਦੀ, ਉਹ ਵੀ ਵਾਰਦਾਤਾਂ ਸਾਹਮਣੇ ਆਈਆਂ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ, ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ, ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀ ਆਉਣ ਵਾਲੇ ਦਿਨਾਂ 'ਚ। ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ, ਜਿਸ 'ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ, ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ। ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕੰਸਾਈਨਮੈਂਟ ਮੰਗਾਉਣੀ ਸੀ।
ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਹੈ, ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਹੋਰ ਐਂਗਲ ਵੀ ਇਹਦੇ 'ਚ ਆਉਣ ਵਾਲੇ ਨੇ, ਕਿਉਂਕਿ ਸਾਡੇ ਚਾਰ ਕੇਸਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਆ ਦੇ ਵਿੱਚ ਹੈਗੇ ਆ, ਉਹਨਾਂ 'ਚ ਵੀ ਇਹ ਵਾਂਟਡ ਨੇ ਬਾਈ ਨੇਮ। ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟ ਅਸੀਂ ਕਰ ਰਹੇ ਹਾਂ।
ਕੁੱਲ ਕੇਸ ਕਿੰਨੇ ਨੇ?